ਮੇਰੇ ਕੁਝ ਗਮ ਉਧਾਰੇ ਲੈ ਕਿਤਾਬ ਦੇ ਵਿੱਚੋਂ ਮੇਰੀ ਅਗਲੀ ਕਵਿਤਾ ਪੇਸ਼ ਆ ਤੁਹਾਡੇ ਸਾਹਮਣੇ। ਪਿਆਰ ਦੀ ਪਰਿਭਾਸ਼ਾ ਜੇ ਮੈਂ ਦੇਣਾ ਚਾਹਾਂ, ਕਦੇ ਮਹਿਲਾਂ 'ਚ ਰੁਲਿਆ ਕਦੇ ਰੁਲਿਆ ਵਿੱਚ ਰਾਹਾਂ, ਕਿਸੇ ਨੂੰ ਮਤਲਬੀ ਲੱਗਿਆ ਕਿਸੇ ਰਚਿਆ ਸਾਹਾਂ, ਕਿਸੇ ਦਿਲੀ ਵਸਾਇਆ ਕਿਸੇ ਤੋਰ ਦਿੱਤਾ ਗਾਹਾਂ, ਕਿਤੇ ਨਿਕਲਿਆ ਨਾ ਸਾਹ ਤੇ ਕਿਤੇ ਨਿਕਲੀਆਂ ਨੇ ਆਹਾਂ, ਕਿਸੇ ਪੈਰਾਂ ਨਾਲ ਠੁਕਰਾਇਆ ਕਿਸੇ ਖੋਲੀਆਂ ਨੇ ਬਾਹਾਂ, ਕਿਸੇ ਇੱਕ ਘੰਟੇ ਵਿੱਚ ਵਰਤਿਆ ਕਿਸੇ ਕੱਢੇ ਨੇ ਮਾਹਾਂ, ਕੋਈ ਪੁਕਾਰ ਵੀ ਨਾ ਸਕਿਆ ਕਿਸੇ ਮਾਰੀਆਂ ਨੇ ਤਾਹਾਂ, ਕੋਈ ਬੇਸਬਰਾ ਵਿੱਚ ਕਬੂਲ ਦੇ ਤੇ ਕੋਈ ਸਬਰ ਵਿੱਚ ਨਾ ਹਾਂ, ਇਸ਼ਕ ਤੇਰੇ ਦਾ ਦੇਵ ਸਿਰ ਭਾਰੀ ਕਰਜ਼ਾ,
ਮੈਂ ਜਿਉਂਦਿਆਂ ਜੀ ਤਾਰਾਂ ਜਾਂ ਮਰ ਕੇ ਲਾਹਾਂ, ਮੈਂ ਜਿਉਂਦਿਆਂ ਜੀ ਤਾਰਾਂ ਜਾਂ ਮਰ ਕੇ ਲਾਹਾਂ।
ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।